ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਮੁੱਚੇ ਡੱਲੇ ਨ- ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਹਲਕੇ ਦੇ ਇੰਚਾਰਜ ਸ੍ਰੀ ਐਸ ਆਰ ਕਲੇਰ ਸਾਹਿਬ, ਮੈਂਬਰ ਕੋਰ ਕਮੇਟੀ ਸ਼੍ਰੋਮਣੀ ਅਕਾਲੀ ਦਲ, ਇਹਨਾਂ ਦੇ ਹੁਕਮਾਂ ਤੇ ਜੋ ਸਾਡੇ ਪਿੰਡ ਦੇ ਵਿੱਚੋਂ ਕਣਕ ਆ ਜਿਹੜੀ ਸੌ ਕੁਇੰਟਲ, ਇੱਕ ਸੌ ਇੱਕ ਕੁਇੰਟਲ ਇਕੱਠੀ ਹੋਈ ਆ। ਸੋ ਆ ਜਿੰਨੀ ਵੀ ਮੇਰੀ ਟੀਮ ਖੜੀ ਆ, ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਨੇ ਸਾਰੇ ਪਿੰਡ ਦੇ ਵਿੱਚੋਂ ਸਾਡੇ ਨਾਲ ਕਣਕ ਇਕੱਠੀ ਕਰਵਾਈ, ਨੌਜਵਾਨਾਂ ਦਾ ਖਾਸ ਕਰਕੇ ਧੰਨਵਾਦ, ਉੱਥੇ ਸਾਰੇ ਵੀਰਾਂ ਦਾ ਧੰਨਵਾਦ, ਕਿਉਂਕਿ ਜਿਹੜੀ ਕਣਕ ਆ ਇਹ ਉਹਨਾਂ ਹੜ੍ਹ ਪੀੜਤਾਂ ਲਈ ਜਾਣੀ ਆ ਜਿੱਥੇ ਬਹੁਤ ਵੱਡੀ ਸਮੱਸਿਆ ਆਈ ਆ ਕਣਕ ਬੀਜਣ ਲਈ, ਗਰੀਬਾਂ ਦੇ ਖਾਣ ਲਈ। ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਵੱਡਾ ਉਪਰਾਲਾ ਕੀਤਾ, ਉਹਦੇ ਵਿੱਚ ਅਸੀਂ ਯੋਗਦਾਨ ਪਾਇਆ। ਮੈਂ ਇੱਕ ਵਾਰੀ ਫੇਰ ਪ੍ਰਧਾਨ ਸਾਹਿਬ ਦਾ, ਕਲੇਰ ਸਾਹਿਬ ਦਾ ਤੇ ਸਮੁੱਚੇ ਡੱਲਾ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਸਹਿਯੋਗ ਸਦਕਾ ਇੱਕ ਸੌ ਇੱਕ ਕੁਆਂਟਲ ਜਿਹੜੀ ਕਣਕ ਆ ਉਸ ਮੁਹਿੰਮ ਦੇ ਵਿੱਚ ਪਾਈ ਜਾ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਆ ਜਾ।
ਉਰੇ ਆ ਜਾ।
ਦੋ ਮਿੰਟ ਬੋਲ ਦਿੰਦਾ।